ਬਣਾ ਕੇ ਰੱਖਿਓ। ਆਪਣਾ ਕੋਈ ਵਾਦ ਵਿਵਾਦ ਹੋਵੇ, ਉਹਨੂੰ ਛੱਡ ਦਿਓ ਮੇਰੇ ਵੀਰ। ਇਹ ਸਾਡੀ ਆਉਣ ਵਾਲੀ ਪੀੜ੍ਹੀਆਂ, ਸਾਡੀਆਂ ਆਉਣ ਵਾਲੀ ਨਸਲਾਂ ਤੁਹਾਨੂੰ ਯਾਦ ਕਰਨਗੀਆਂ ਕਿ ਐਸ ਟਾਈਮ ਤੇ ਆਹ ਗੱਲ ਹੋਈ ਸੀ, ਉਹਦੇ ਵਿੱਚ ਇਹਨਾਂ ਬੰਦਿਆਂ ਨੇ ਯੋਗਦਾਨ ਪਾਇਆ ਸੀ। ਮੈਂ ਤੁਹਾਡੇ ਕੋਲ ਹੋਰ ਜ਼ਿਆਦਾ ਕੁਛ ਨਹੀਂ ਗਾ, ਇੱਕੋ ਹੀ ਚੀਜ਼ ਦੀ ਮੰਗ ਕਰਦਾ ਵਾਂ ਵੀ ਵੀਰੋ, ਇਕੱਠ ਬਣਾ ਕੇ ਰੱਖਿਓ। ਤੁਸੀਂ ਇੰਨੇ ਸਿਆਣੇ ਜੇ ਵੀ ਇੱਕ ਛੋਟਾ ਜਾਨਵਰ ਆ ਕਿੱਡਾ ਵੱਡਾ, ਉਹਨੂੰ ਹੀ ਆਪਾਂ ਭੁੱਖ ਤੇ ਮਾਰਦੇ ਆਂ, ਕਿੱਦਾਂ ਉਹਨੂੰ ਆਪਾਂ ਉਡਾਉਣੇ ਆਂ। ਇਹ ਪੇਟਾ ਪੂਟਾ ਆਪਣੇ ਖੜੇ ਕੀ ਚੀਜ਼ ਆ? ਆਪਾਂ ਉਹਨੂੰ ਇਹਦੇ ਦਿਮਾਗ ਨਾਲ ਮਾਰਨਾ ਸਾਰੇ ਬੰਦਿਆਂ ਨੇ। ਇਹ ਪੇਟਾ ਵਾਲੇ ਭੁੱਲ ਜਾਣ, ਇਹ ਪੇਟਾ ਵਾਲੇ ਭੁੱਲ ਜਾਣ ਕਿ ਜੇ ਇਹ ਬੰਦੇ ਦਿਮਾਗ ਲਾਉਣ ਤੇ ਆ ਗਏ ਨਾ, ਇਹ ਇੱਕ ਛੋਟੇ ਜਾਨਵਰ ਨੂੰ ਪੁੱਤਾਂ ਨੂੰ ਪਾਲ ਕੇ ਪੂਰਾ ਉਡਾ ਦਿੰਦੇ ਆ, ਤਾਕਤ ਦਿੰਦੇ ਆ, ਗਿਰੀਆਂ ਖਵਾਉਂਦੇ ਆ, ਤੇ ਤੁਹਾਡਾ ਵੀ ਇਹੀ ਹਾਲ ਕਰਾਂਗੇ। ਬਾਈ, ਮੈਂ ਇੱਕ ਜੈਕਾਰਾ ਬੁਲਾਉਣਾ ਵਾ, ਜੈਕਾਰੇ ਦਾ ਜਵਾਬ ਦੇਣਾ, ਦਿੱਲੀ ਤੱਕ ਪਤਾ ਲੱਗੇ, ਸਾਰੇ ਲੋਕਾਂ ਨੂੰ ਪਤਾ ਲੱਗੇ। ਬੋਲੇ ਸੋ ਨਿਹਾਲ। ਸਾਡੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਸਾਡੀ ਏਕਤਾ। ਬਾਈ, ਮੈਂ ਮੁੜ ਕੇ ਦੁਬਾਰਾ ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਟੇਜ ਤੋਂ, ਜੇ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਮੇਰੇ ਕੋਲ ਬੋਲਿਆ ਗਿਆ ਹੋਇਆ, ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਪਰ ਆਪਾਂ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲਣਾ ਵਾ। ਇਹ ਆਪਣੇ ਹੱਕ ਲੈ ਕੇ ਰਹਿਣੇ ਆਪਾਂ। ਕਿਸੇ ਵੀ ਵੀਰ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ। ਦੁਬਾਰਾ ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ।
ਇਹ ਸਨ ਸਾਡੇ ਕੋਲ ਗੈਰੀ ਭਲਵਾਨ ਜੀ। ਹੁਣ ਦਲਜੀਤ ਰਾਏਕੇ ਕਲਾਂ, ਉਹ ਮੰਚ ਦੇ ਉੱਤੇ ਆਉਣ। ਬਈ ਇੱਕ ਸਟੇਜ ਤੋਂ ਬਹੁਤ ਵਧੀਆ ਗੱਲ ਮਿਲਦੀ ਆ ਵੀ ਜਿਹੜਾ ਆਉਣ ਵਾਲਾ ਪ੍ਰੋਗਰਾਮ, ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਖੇਡਾਂ ਹੁੰਦੀਆਂ, ਜਿਹੜਾ ਤੁਸੀਂ ਲੋਗੋ ਤਿਆਰ ਕੀਤਾ, ਉਸ ਲੋਗੋ ਨੂੰ ਆਪਣੇ ਮੋਟਰਸਾਈਕਲ ਸਕੂਟਰਾਂ ਤੇ ਲਾ ਕੇ ਜੇ ਕਿਸੇ ਪਿੰਡ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਤੁਹਾਡੇ ਸਹੀ ਕੰਮ ਤੇ ਧੱਕਾ ਕਰਦੀ ਆ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਕਿ ਇਸ ਮੰਚ ਦਾ ਵਾਸਤਾ ਦੇ ਦਿਓ। ਜਦੋਂ ਤੁਸੀਂ ਇਸ ਮੰਚ ਦਾ ਵਾਸਤਾ ਦੇਤਾ, ਤੁਹਾਡੇ ਮੂਹਰੇ ਪੁਲਿਸ ਨਾ ਸਰਕਾਰ ਕਦੇ ਨਹੀਂ ਖੜੂਗੀ। ਮੈਂ ਦਲਜੀਤ ਸਿੰਘ ਰਾਏਕੇ ਕਲਾਂ ਨੂੰ ਸੱਦਾ ਦਿੰਦਾ ਬਾਈ, ਰੂਬਰੂ ਹੋਣ ਬਾਈ ਦਲਜੀਤ ਸਿੰਘ ਰਾਏਕੇ ਕਲਾਂ।
ਹੈਲੋ। ਖਸ ਖਸ ਜਿੰਨੀ ਕਦਰ ਨਾ ਮੇਰੀ, ਮੇਰੇ ਸਾਹਿਬ ਦੀਆਂ ਵਡਿਆਈਆਂ। ਮੈਂ ਗਲੀਆਂ ਦਾ ਰੰਗਲਾ ਕੂੜਾ, ਤੂੰ ਮਹਿਲ ਚੜ੍ਹਾਤਾ ਸਾਈਆਂ।
ਜਿਹਦੀ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ, ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ, ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਆਖੋ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ। ਸਾਨੂੰ ਅੱਜ ਮੌਕਾ ਮਿਲਿਆ, ਮੈਂ ਦੇਖਦਾ ਵੀ ਇਹ ਤੋਂ ਪਹਿਲਾਂ ਕਿੰਨੀਆਂ ਸੰਸਥਾ, ਕਿੰਨੇ ਲੰਗਰ ਲੱਗਦੇ ਸੀ। ਤੇ ਆਹ ਸਾਡੇ ਕਿਤੇ ਕਬੂਤਰਾਂ ਵਾਲਿਆਂ ਦਾ, ਘੋੜਿਆਂ ਵਾਲਿਆਂ ਦਾ, ਆਹ ਕੁੱਤਿਆਂ ਵਾਲਿਆਂ ਦਾ ਨਾਂ ਹੀ ਨਹੀਂ ਬੋਲਿਆ ਸੀ ਕਿਸੇ ਨੇ।
ਗੱਗੇ।
ਅੱਜ ਮੈਂ ਦੇਖਦਾ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਤਾਂ ਮਿਲ ਗਿਆ ਇਸੇ ਬਹਾਨੇ ਦੇ ਨਾਲ, ਇਹ ਇਕੱਠ ਦੇ ਨਾਲ।
ਗੱਗਾ ਵੀ ਆ ਗਿਆ।
ਤੇ ਉਤੋਂ ਮੈਂ ਧੰਨਵਾਦ ਕਰਾਂ ਹਸਨਪੁਰ ਦੀ ਨਗਰ ਪੰਚਾਇਤ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਜਿਹੜੇ ਮੇਰੇ ਭਰਾ, ਹੁਣ ਕੱਲੇ ਕੱਲੇ ਦਾ ਨਾਂ ਤਾਂ ਮੈਂ ਨਹੀਂ ਲੈ ਸਕਦਾ, ਪਰ ਜਿਨ੍ਹਾਂ ਨੇ ਅੱਗਾ ਸੰਭਾਲਿਆ, ਇਹ ਤੇ ਖਰਚ ਵੀ ਹੋਇਆ, ਭਕਾਈ ਵੀ ਕਰੀ ਹੈ, ਕੰਮ ਵੀ ਛੱਡਿਆ। ਪਰ ਤੁਸੀਂ ਵੀ ਕੰਮ ਛੱਡ ਕੇ ਆਏ ਹੋ, ਥੋੜ੍ਹੀਆਂ ਜਿਹੀਆਂ ਗੱਲਾਂ ਸੁਣ ਲਓ। ਬੇਨਤੀ ਕੀਤੀ ਸੀ ਪਹਿਲਾਂ ਬਹਿਣੀਵਾਲ ਸਾਹਿਬ ਨੇ ਕਬੂਤਰਾਂ ਬਾਰੇ ਕਿ ਖੁਸ਼ੀ ਮਨਾਈਏ ਜਿੱਤ ਦੀ, ਨਾ ਹਾਰੋਂ ਡਰੀਏ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਤੇ ਆਹ ਸਾਡੇ ਜਿਹੜੇ, ਗੁੱਸਾ ਨਾ ਕਰਿਓ, ਆਹ ਜਿਹੜੇ ਅੱਜ ਕੱਲ੍ਹ ਦੇ ਛੋਟੇ ਨੌਜਵਾਨ ਨਵੇਂ ਸਿਕੰਦਰੂ ਉੱਠਦੇ ਆ। ਹੁਣ ਸਾਡੀਆਂ ਤਾਂ ਬਾਪੂ ਜੰਟੇ ਵਰਗੇ ਬੈਠੇ ਆ, ਜਸਬੀਰ ਬਾਦਲ ਵਰਗੇ ਬੈਠੇ ਆ, ਪੀਰਕੋਟ ਵਾਲੇ ਸਰਦਾਰ ਬੈਠੇ ਆ, ਆਹ ਬਿੱਲੇ ਵਰਗੇ ਬੈਠੇ ਆ, ਆਹ ਜਿਨ੍ਹਾਂ ਨੇ ਕਲੱਬਾਂ ਵਾਲੀਆਂ ਬਾਜ਼ੀਆਂ ਸ਼ੁਰੂ ਕਰਾਈਆਂ, 50 ਰੁਪਏ ਰੋਟੀ ਦੇ ਰੱਖੇ ਤੇ ਪਹਿਲੀ ਬਾਜ਼ੀ ਭੁੱਚੋ ਦੇ ਵਿੱਚ 5 ਲੱਖ ਵਾਲੀ ਕਰਾਈ। ਭੁੱਚੋ ਵਾਲਾ ਕਲੱਬ ਬੈਠਾ ਹੈ, ਰਾਜੂ ਲੀਲੇ ਅਮਰ ਵਰਗੇ, ਸਰਪੰਚ ਸਾਹਿਬ ਵਰਗੇ। ਮੈਂ ਧੰਨਵਾਦ ਕਰਾਂ ਕਿ ਇਹ ਬੰਦਿਆਂ ਨੇ ਕਿਤੇ ਫੋਟੋਆਂ ਨਹੀਂ ਪਾਈਆਂ ਤੇ ਸਾਡੇ ਵਰਗੇ ਦਾ ਘਰੇ ਚਾਰ ਗੇੜੇ ਵੱਧ ਦੇ ਦੇ, ਮੇਰੇ ਵਰਗਾ ਮੋਬਾਈਲ ਤੇ ਫੋਟੋਆਂ ਲਿਆ ਬੇਬੇ ਆ ਫੜਾਈਂ, ਇੱਧਰੋਂ ਪਾ ਦਿੰਦਾ, ਉਹਦੀਆਂ ਪੂਛਾਂ ਦੀਆਂ ਫੋਟੋਆਂ ਪਾਈ ਜਾਣਗੇ। ਇਹ ਜਿਹੜੀ ਸਾਡੀ ਓਵਰ ਐਕਟਿੰਗ ਹੈ, ਓਵਰ ਨੇ ਸਾਨੂੰ ਮਾਰਿਆ ਹੈ। ਉਹ ਤਾਂਹੀਓ ਉਹ ਦੂਜੀ ਕੰਪਨੀ ਸਾਡੇ ਸਿਰ ਚੜ੍ਹੀ ਹੈ। ਉਹਨਾਂ ਨੇ ਐਕਟ ਪਾਇਆ ਵੀ ਇਹ ਜਾਨਵਰਾਂ ਨਾਲ ਧੱਕਾ ਕਰਦੇ ਆ, ਜਾਨਵਰਾਂ ਨਾਲ ਨਾਇਨਸਾਫੀ ਕਰਦੇ ਆ। ਪਰ ਮੇਰੇ ਭਰਾ, ਇਦੋਂ ਵੀ ਬਹੁਤ ਵੱਡੇ ਵੱਡੇ ਖਿਡਾਰੀ ਹੋ ਕੇ ਗਏ ਆ। ਹਜੇ ਆਪਣੇ ਤਾਂ ਘਰੇ ਚਾਰ ਗੇੜੇ ਉੱਡ ਜਾਂਦੇ ਆ, ਐ ਨਹੀਂ ਪਤਾ ਵੀ ਕਿੰਨੀਆਂ ਕੁ ਬਾਜ਼ੀਆਂ ਜਿੱਤਣ ਵਾਲੇ, ਹਾਰਨ ਵਾਲੇ ਇੱਥੇ ਬੈਠੇ ਆ। ਕਿ ਜਿੱਤਣ ਜਿੱਤਣ ਕਰਦਾ ਬੰਦਿਆ, ਕਿਤੇ ਹਾਰ ਤਾਂ ਮੰਨ ਸਰੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਇਹ ਜਿਹੜੀ ਹਾਰ ਹੈ, ਉਹ ਜਿੱਤਣ ਤੋਂ ਵੀ ਵੱਧ ਹੈ। ਪਰ ਅੱਜ ਤੁਸੀਂ ਜਿੱਤਣਾ ਹੈ। ਉਸ ਜਿਹੜੀ ਇੱਕ ਸਾਡੀ ਜਿਹੜੀ ਕੰਪਨੀ ਹੈ, ਉਹਨੇ ਤੇ ਸਾਡੇ ਤੇ ਇਲਜ਼ਾਮ ਲਾਏ ਹੈ, ਪਰ ਤੁਸੀਂ ਅੱਜ ਜਿੱਤਣਾ ਆਪਣਾ ਏਕਾ ਦਿਖਾ ਕੇ, ਪਿਆਰ ਦਾ ਸਬੂਤ ਦੇ ਕੇ, ਸਾਰੇ ਬੁਲਾਰਿਆਂ ਦੀਆਂ ਗੱਲਾਂ। ਮੈਂ ਧੰਨਵਾਦ ਕਰਦਾ ਇੱਕ ਵਾਰ ਜਿਨ੍ਹਾਂ ਨੇ ਲੰਗਰ ਲਾਏ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਬਾਬਾ ਨਾਨਕ। ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਕਿ ਦੇਖੋ, ਅੱਜ ਬੱਚਾ ਬੱਚੀ, ਨੌਜਵਾਨ ਵੀਰ, ਸਾਡੇ ਸਟੇਜ ਤੇ ਮਾਤਾ ਜੀ ਵੀ ਬੈਠੀਆਂ, ਬੜੇ ਸਿਆਣੇ ਬਜ਼ੁਰਗ ਬੈਠੇ ਐ। ਮੈਂ ਦੇਖਦਾ ਸਟੇਜ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਆਈਆਂ। ਅਸੀਂ ਅੱਜ ਇੱਕ ਦੇ ਨਾਲ ਜਿੱਤਣਾ ਹੈ। ਇੱਕ ਹੁੰਦਾ ਹੈ, ਇੱਕ ਦੇ ਨਾਲ 11, ਤੇ ਇਹਨੂੰ ਕੀ ਕਹਿੰਦੇ ਆ?
ਇਹਨੂੰ ਕੀ ਕਹਿੰਦੇ ਆ? ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ। ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ, ਮੈਂ ਬੇਨਤੀ ਆ ਵੀ ਆ ਜਿਹੜੀ ਸਟੇਜ ਤੇ ਆ, ਸਿਰਫ ਜਿਹੜੇ ਵੀਰ ਸਟੇਜ ਨੂੰ ਚਲਾਉਂਦੇ ਨੇ, ਉਹਨਾਂ ਤੋਂ ਬਗੈਰ ਜਿੰਨੇ ਆ ਵੀਰ ਆ, ਆ ਵੀਰ ਬਣ ਕੇ ਬੇਨਤੀ ਆ ਵੀ ਆ ਥੱਲੇ ਹੋਇਓ, ਆਪਾਂ ਸਟੇਜ ਤਾਂ ਸ਼ੁਰੂ ਕਰਨੀ ਆ। ਯਾਰ ਆ ਤੁਸੀਂ ਜਾ ਲਓ ਵਲੰਟੀਅਰ ਜਿੰਨੇ ਵੀਰ ਆ, ਆਪਣੇ ਗੁੱਜਰਵਾਲ ਵੀਰ ਆ ਜਾਓ ਇੱਧਰਲੇ ਪਾਸੇ ਤੁਸੀਂ ਵੀ ਆਓ ਵੀਰ ਇੱਧਰ। ਆ ਸਾਰੇ ਜਾਣੇ ਇੱਧਰਲੇ ਪਾਸੇ ਆ ਜਾਓ ਸਾਰੇ। ਆ ਸਟੇਜ ਤੋਂ ਸਾਰੇ ਵੀਰ ਬਣ ਕੇ ਸਰਪੰਚ ਆ ਕਰੋ ਸਟੇਜ ਤੋਂ। ਆ ਇੱਧਰਲੇ ਪਾਸੇ ਆ ਵੀ ਆਓ ਵੀਰ, ਇੱਧਰਲੇ ਪਾਸੇ ਆ ਜਾਓ ਤੁਸੀਂ। ਆ ਜਾਓ ਵੀਰ ਇੱਧਰ ਸਾਰੇ ਆ ਜਾਓ। ਆ ਜਾਓ ਯਾਰ ਸਾਰੇ, ਸਾਰੇ ਆ ਜਾਓ। ਥੱਲੇ ਆ ਜਾਓ। ਆ ਕਰੀ ਕਰੀ ਇੱਧਰਲੇ ਪਾਸੇ।
ਬੁਲਾ ਦਿੰਦੇ ਆ, ਬੁਲਾ ਦਿੰਦੇ ਆ।
ਹੁਣ ਜਿਹੜੇ ਬੁਲਾਰੇ ਨੇ ਫੌਜੀ ਦੌਧਰ, ਉਹ ਸਟੇਜ ਦੇ ਮੰਚ ਦੇ ਕੋਲੇ ਆ ਜਾਣ। ਸਾਡੇ ਕੋਲੇ ਡੀਸੀ ਬੱਗਾ ਕਬੂਤਰ ਕਲੱਬ, ਪੀਤਾ ਚੱਕਰ ਕਬੂਤਰ ਕਲੱਬ ਦਾ ਬਹੁਤ ਬਹੁਤ ਧੰਨਵਾਦ।
ਵੀਰੇ ਬਹਿ ਜਾਓ ਯਾਰ।
ਨਾਂ ਬੋਲਣ ਲੱਗ ਜਾਈਏ ਤਾਂ ਮੈਨੂੰ ਲੱਗਦਾ ਵੀ।